ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਅੱਜ ਆਪਾਂ ਤੁਹਾਨੂੰ ਇੱਕ ਹੋਰ ਬਹੁਤ ਹੀ ਪਿਆਰੀ ਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੇ ਤੇ ਇਸ ਤੋਂ ਕੁਝ ਸਿੱਖਣ ਦਾ ਮੌਕਾ ਮਿਲੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੇ ਰਾਮ ਲਾਲ ਦੀ ਬੇਈਮਾਨੀ ਦੀ ਕਹਾਣੀ ਬਹੁਤ ਮਸ਼ਹੂਰ ਹੋਈ। ਰਾਮ ਲਾਲ ਇੱਕ ਸਧਾਰਨ ਕਿਸਾਨ ਸੀ, ਪਰ ਉਸ ਦਾ ਸੁਭਾਅ ਬਹੁਤ ਹੀ ਬੇਈਮਾਨ ਅਤੇ ਧੋਖੇਬਾਜ਼ ਸੀ। ਉਹ ਹਮੇਸ਼ਾ ਦੂਜਿਆਂ ਨਾਲ ਚਲਾਕੀ ਕਰਕੇ ਆਪਣਾ ਫਾਇਦਾ ਕਮਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ। ਪਿੰਡ ਦੇ ਲੋਕ ਉਸ ਦੀਆਂ ਬਾਤਾਂ ਤੋਂ ਬਹੁਤ ਤੰਗ ਸਨ, ਪਰ ਕਿਸੇ ਕੋਲੇ ਉਸ ਦਾ ਸਾਹਮਣਾ ਕਰਨ ਦੀ ਕੋਈ ਵੀ ਹਿੰਮਤ ਨਹੀਂ ਸੀ। ਇੱਕ ਦਿਨ ਰਾਮ ਲਾਲ ਨੇ ਸੋਚਿਆ ਕਿ ਉਹ ਆਪਣੀ ਫਸਲ ਜ਼ਿਆਦਾ ਕੀਮਤ ਤੇ ਵੇਚੇਗਾ। ਇਸ ਲਈ ਉਸ ਨੇ ਗੋਦਾਮ ਵਿੱਚ ਪੁਰਾਣੀ ਅਤੇ ਗਲੀ ਸੜੀ ਫਸਲ ਨੂੰ ਵੀ ਨਵੀਂ ਫਸਲ ਦੇ ਵਿੱਚ ਮਿਲਾ ਕੇ ਬਾਜ਼ਾਰ ਵਿੱਚ ਵੇਚਣ ਦੀ ਯੋਜਨਾ ਬਣਾਈ। ਉਸ ਨੇ ਇਸ ਦੇ ਲਈ ਆਪਣੀ ਹੁਸ਼ਿਆਰੀ ਵਰਤੀ ਅਤੇ ਬਾਜ਼ਾਰ ਵਿੱਚ ਜਾ ਕੇ ਲੋਕਾਂ ਨੂੰ ਕਹਾਣੀਆਂ ਸੁਣਾਈਆਂ ਕਿ ਇਹ ਉਸ ਦੀ ਸਭ ਤੋਂ ਵਧੀਆ ਫਸਲ ਹੈ। ਲੋਕ ਉਸ ਦੀਆਂ ਗੱਲਾਂ ਵਿੱਚ ਆ ਗਏ ਅਤੇ ਫਸਲ ਖਰੀਦ ਲਈ। ਕੁਝ ਦਿਨ ਬਾਅਦ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਉਹ ਗਲੀ ਸੜੀ ਫਸਲ ਖਰੀਦ ਚੁੱਕੇ ਹਨ, ਤਾਂ ਉਹ ਬਹੁਤ ਹੀ ਗੁੱਸੇ ਵਿੱਚ ਆ ਗਏ। ਸਾਰੇ ਪਿੰਡ ਵਾਸੀਆਂ ਨੇ ਮਿਲ ਕੇ ਰਾਮ ਲਾਲ ਨੂੰ ਸਜ਼ਾ ਦੇਣ ਦਾ ਫੈਸਲਾ ਕੀਤਾ। ਰਾਮ ਲਾਲ ਨੇ ਸੋਚਿਆ ਕਿ ਉਹ ਕਿਸੇ ਤਰ੍ਹਾਂ ਇਸ ਗੁੱਸੇ ਤੋਂ ਬਚ ਜਾਵੇਗਾ, ਪਰ ਲੋਕਾਂ ਨੇ ਉਸ ਦੀ ਇੱਕ ਇੱਕ ਗੱਲ ਸਾਹਮਣੇ ਰੱਖ ਕੇ ਉਸ ਦਾ ਧੋਖਾ ਸਾਬਿਤ ਕਰ ਦਿੱਤਾ। ਪਿੰਡ ਦੇ ਸਰਪੰਚ ਨੇ ਰਾਮ ਲਾਲ ਨੂੰ ਬੁਲਾਇਆ ਅਤੇ ਉਸ ਨੂੰ ਕਿਹਾ, "ਰਾਮ ਲਾਲ, ਬੇਈਮਾਨੀ ਦਾ ਨਤੀਜਾ ਕਦੇ ਵੀ ਚੰਗਾ ਨਹੀਂ ਹੁੰਦਾ। ਜੋ ਵੀ ਤੂੰ ਕੀਤਾ ਹੈ, ਉਸ ਦੀ ਸਜ਼ਾ ਤੈਨੂੰ ਜ਼ਰੂਰ ਮਿਲੇਗੀ।" ਪਿੰਡ ਦੇ ਲੋਕਾਂ ਨੇ ਰਾਮ ਲਾਲ ਨੂੰ ਆਪਣਾ ਗੋਦਾਮ ਖਾਲੀ ਕਰਨ ਲਈ ਮਜਬੂਰ ਕਰ ਦਿੱਤਾ ਅਤੇ ਜ਼ਬਰਦਸਤੀ ਸਾਰੀ ਗਲੀ ਸੜੀ ਫਸਲ ਵੀ ਨਸ਼ਟ ਕਰਵਾ ਦਿੱਤੀ। ਇਸ ਸਜ਼ਾ ਤੋਂ ਬਾਅਦ ਰਾਮ ਲਾਲ ਨੂੰ ਆਪਣੇ ਕੀਤੇ ਕਰਮਾਂ ਦਾ ਬਹੁਤ ਪਛਤਾਵਾ ਹੋਇਆ। ਉਸ ਨੇ ਸੋਚਿਆ ਕਿ ਬੇਈਮਾਨੀ ਦੇ ਰਾਹ ਤੇ ਕਦੇ ਵੀ ਕਮਾਇਆ ਗਿਆ ਧਨ ਬਹੁਤਾ ਚਿਰ ਨਹੀਂ ਟਿਕਦਾ। ਉਸ ਨੇ ਲੋਕਾਂ ਤੋਂ ਮਾਫ਼ੀ ਮੰਗੀ ਅਤੇ ਇਹ ਵਾਅਦਾ ਵੀ ਕੀਤਾ ਕਿ ਅੱਗੇ ਤੋਂ ਉਹ ਕਦੇ ਵੀ ਬੇਈਮਾਨੀ ਨਹੀਂ ਕਰੇਗਾ, ਹਮੇਸ਼ਾ ਸੱਚਾਈ ਅਤੇ ਇਮਾਨਦਾਰੀ ਨਾਲ ਕੰਮ ਕਰੇਗਾ।
ਇਸ ਤਰ੍ਹਾਂ ਰਾਮ ਲਾਲ ਬਹੁਤ ਹੀ ਸ਼ਰਮਿੰਦਾ ਹੋਇਆ ਤੇ ਉਸ ਨੂੰ ਉਹ ਆਪਣਾ ਪਿੰਡ ਛੱਡ ਕੇ ਵੀ ਜਾਣਾ ਪਿਆ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਬੇਈਮਾਨੀ ਦੇ ਰਾਹ ਤੇ ਕਮਾਇਆ ਗਿਆ ਧਨ ਤਬਾਹੀ ਹੀ ਲੈ ਕੇ ਆਉਂਦਾ ਹੈ। ਇਮਾਨਦਾਰੀ ਹੀ ਸਭ ਤੋਂ ਚੰਗਾ ਰਸਤਾ ਹੈ, ਜਿਸ ਦੇ ਨਾਲ ਅਸੀਂ ਦਿਨ ਦੁੱਗਣੀਆਂ ਤੇ ਰਾਤ ਚੌਗਣੀਆਂ ਤਰੱਕੀਆਂ ਕਰਦੇ ਹਾਂ। ਪਰ ਜੇਕਰ ਅਸੀਂ ਘੱਟ ਸਮੇਂ ਵਿੱਚ ਵੱਧ ਮੁਨਾਫਾ ਚਾਹੁੰਦੇ ਹਾਂ, ਇਸ ਲਈ ਅਸੀਂ ਗਲਤ ਰਸਤੇ ਅਪਣਾ ਲੈਂਦੇ ਹਾਂ, ਉਸ ਦਾ ਨਤੀਜਾ ਵੀ ਸਾਨੂੰ ਗਲਤ ਹੀ ਭੁਗਤਣਾ ਪੈਂਦਾ ਹੈ ਤੇ ਜੋ ਸਾਡੇ ਕੋਲੇ ਹੁੰਦਾ ਹੈ, ਉਹ ਵੀ ਸਾਡੇ ਤੋਂ ਖੋ ਜਾਂਦਾ ਹੈ। ਇਸ ਲਈ ਸਾਨੂੰ ਕਦੇ ਵੀ ਕਿਸੇ ਨਾਲ ਵੀ ਲਾਲਚ ਕਰਕੇ ਬੇਈਮਾਨੀ ਨਹੀਂ ਕਰਨੀ ਚਾਹੀਦੀ। ਪਰਮਾਤਮਾ ਨੇ ਸਾਨੂੰ ਜਿੰਨਾ ਦਿੱਤਾ, ਸਾਨੂੰ ਓਨੇ ਵਿੱਚ ਖੁਸ਼ ਰਹਿਣਾ ਚਾਹੀਦਾ ਹੈ ਤੇ ਸਦਾ ਆਪਣੇ ਹੱਥੀਂ ਕਿਰਤ ਕਰਕੇ, ਦਸਾਂ ਨੌਹਾਂ ਦੀ ਕਿਰਤ ਕਮਾਈ ਕਰਕੇ ਖਾਣਾ ਚਾਹੀਦਾ ਹੈ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ। ਤਾਂ ਤੁਹਾਨੂੰ ਸਾਡੀ ਇਸ ਕਹਾਣੀ ਤੋਂ ਕੀ ਸਿੱਖਿਆ ਮਿਲੀ, ਕਮੈਂਟ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਅਗਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।